ਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਹੋਣਗੇ। ਹਾਂਜੀ, ਆਪਾਂ ਖੜੇ ਹਾਂ ਝਾੜੋਂ ਦੇ ਵਿੱਚ। ਆ ਬਾਈ ਜੀ, ਕਿੱਧਰੋਂ ਆ ਰਹੇ ਆਪਣੇ ਆ ਰਹੀ ਇਹ ਚੀਮਿਆਂ ਤੋਂ ਸੜਕ ਤੇ ਆਹ ਧਨੌਲੇ ਨੂੰ ਲੰਘ ਜਾਂਦੇ ਇੱਧਰ। ਠੀਕ ਆ ਬਾਈ ਜੀ, ਆਪਾਂ ਡਾਕਟਰ ਸਾਹਿਬ ਲਵੇ ਖੜੇ ਆਂਗੇ, ਬਹੁਤ ਵਧੀਆ ਡਾਕਟਰ ਹੈਗਾ, ਧਨੌਲੇ ਤੋਂ ਆਉਂਦਾ ਗਾ ਭਰਾ। ਕਰਾਉਣੇ ਗੱਲਬਾਤ। ਡੰਗਰ ਪਸ਼ੂਆਂ ਦੀ ਦਵਾਈ ਬੂਟੀ ਸਾਰੀ ਮਿਲਦੀ ਆ ਉਰੋਂ। ਠੀਕ ਹੈ ਜੀ। ਹਾਂਜੀ, ਡਾਕਟਰ ਸਾਹਿਬ ਨਾਲ ਕਰਾਉਣੇ ਆ ਗੱਲਬਾਤ। ਉਰੋਂ ਬਾਈ ਜੀ ਤੁਹਾਨੂੰ ਕਿਵੇਂ ਬੱਕਰੀਆਂ, ਭੇਡਾਂ, ਕੁੱਤੇ, ਮੱਝਾਂ, ਗਾਵਾਂ, ਘੋੜਿਆਂ ਦੀ ਦਵਾਈ ਬਾਈ ਤੁਹਾਨੂੰ ਸਾਰੀ ਮਿਲੂਗੀ ਉਰੋਂ। ਠੀਕ ਆ, ਫਤਿਹ ਮੈਡੀਕਲ ਤੋਂ ਮੈਡੀਕਲ ਸਟੋਰ ਆ ਬਾਈ ਜੀ, ਬਹੁਤ ਹੀ ਵਧੀਆ ਦਵਾਈ। ਅਸੀਂ ਕਹਿੰਦਾ ਸਪੈਸ਼ਲ ਅੱਜ ਮੈਨੂੰ ਦਵਾਈ ਨਹੀਂ ਉਰੋਂ ਮਿਲੀ ਆਪਣੇ ਬਾਜ਼ਾਰ ਦੇ ਵਿੱਚੋਂ ਸ਼ਹਿਰੋਂ, ਉਰੋਂ ਆਪਾਂ ਨੂੰ ਪੱਤਾ ਮਿਲ ਗਿਆ। ਕਹਿਣ ਦਾ ਭਾਵ ਵੀ ਕਿਹੜੀ ਦਵਾਈ ਆਪਾਂ ਨੂੰ ਲਵੋ ਲਾਉਣੋਂ ਨਹੀਂ ਪਿੰਡਾਂ 'ਚ ਮਿਲਦੀ, ਆਪਣੇ ਫਤਿਹ ਮੈਡੀਕਲ ਤੋਂ ਝਾੜੋਂ ਦੇ ਵਿੱਚ ਮਿਲ ਜਾਂਦੀ ਆ। ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਆਪਾਂ ਨੂੰ ਦਵਾਈ ਬੂਟੀ ਡੰਗਰ ਪਸ਼ੂਆਂ ਦੀ ਕਿਵੇਂ ਹੁਣ ਬੱਕਰੀਆਂ ਦੀ ਸਪੈਸ਼ਲ ਦਵਾਈ ਆ ਜੀ, ਕਈ ਗੱਲ ਮਿਲਦੀ ਨਹੀਂ ਹੈਗੀ ਜੀ, ਆਪਣੇ ਲਵੋਂ ਮਿਲ ਸਕਦੀ ਹੈ ਜੀ?
ਹਾਂਜੀ, ਮਿਲ ਜਾਂਦੀ ਹੈ।
ਅੱਛਾ ਜੀ, ਕਿਸੇ ਵੀ ਪ੍ਰਕਾਰ ਦੇ ਆਪਣੇ ਬੱਕਰੀਆਂ ਦੀ ਦਵਾਈ ਲੈਣੀ ਆ?
ਬੱਕਰਿਆਂ ਦੀ, ਪਸ਼ੂ ਦੀ, ਘੋੜਿਆਂ ਦੀ, ਬੰਦਿਆਂ ਦੀ, ਸਾਰੀ ਦਵਾਈ ਮਿਲਦੀ।
ਠੀਕ ਆ ਜੀ।
ਕੁੱਤਿਆਂ ਦੀ ਨਾਲ।
ਠੀਕ ਆ ਜੀ, ਸਾਰੇ ਤਰ੍ਹਾਂ ਦੀ ਉਰੋਂ ਦਵਾਈ ਮਿਲਦੀ ਹੈ ਜੀ?
ਹਾਂਜੀ, ਹਾਂਜੀ।
ਠੀਕ ਆ। ਲਓ ਬਾਈ ਜੀ, ਤੁਸੀਂ ਕਿ ਨਾ ਕਿਸੇ ਤਰ੍ਹਾਂ ਦੀ ਕੋਈ ਡੰਗਰ ਪਸ਼ੂ ਦੀ ਦਵਾਈ ਲੈਣੀ ਚਾਹੁੰਦੇ ਹੋ, ਉਰੋਂ ਆਪਣੇ ਫਤਿਹ ਮੈਡੀਕਲ ਸਟੋਰ ਤੋਂ ਮਿਲੂਗੀ ਬਾਈ ਤੁਹਾਨੂੰ। ਠੀਕ ਹੈ ਜੀ, ਬਹੁਤ ਹੀ ਵਧੀਆ ਨੇਕ ਇਨਸਾਨ ਨੇ, ਬਹੁਤ ਹੀ ਵਧੀਆ ਕਸਟਮਰ ਨਾਲ ਡੀਲ ਕਰਦੇ ਨੇ। ਠੀਕ ਹੈ ਜੀ, ਤੁਸੀਂ ਵੀ ਬਾਈ ਜੀ ਦਵਾਈ ਉਰੋਂ ਜੇ ਤੁਹਾਨੂੰ ਲਵੋ ਲਾਉਣੋਂ ਪਿੰਡ ਦੇ ਵਿੱਚੋਂ ਆਪਣਾ ਡੰਗਰ ਪਸ਼ੂ ਤੰਗ ਆਗਾ, ਨਹੀਂ ਦਵਾਈ ਮਿਲਦੀ, ਉਰੋਂ ਤੁਸੀਂ ਬਾਈ ਜੀ ਆ ਕੇ ਝਾੜੋਂ ਦੇ ਵਿੱਚ ਉਹ ਦਵਾਈ ਲੈ ਜਾ ਸਕਦੇ ਹੋ। ਠੀਕ ਹੈ ਜੀ, ਬਹੁਤ ਹੀ ਵਧੀਆ ਵਾਜਬ ਰੇਟਾਂ ਤੇ। ਬਾਈ ਜੀ, ਕੋਈ ਰੇਟ ਰੂਟ ਤਾਂ ਨਹੀਂ ਵੱਧ ਲੱਗਦਾ ਕੋਈ ਦਵਾਈ ਬੂਟੀ ਦਾ?
ਨਹੀਂ, ਆਮ ਚੀਮਿਆਂ ਨਾਲੋਂ ਆਪਣਾ ਘੱਟ ਹੀ ਹੁੰਦਾ ਜੀ।
ਠੀਕ ਹੈ ਜੀ। ਲਓ ਜੀ, ਆਮ ਮੈਡੀਕਲਾਂ ਤੋਂ ਬਹੁਤ ਘੱਟ ਹੈਗਾ।
ਉਹ 10 ਕੁ ਰੁਪਏ ਮਾਰਜਨ ਰੱਖ ਕੇ ਚੀਜ਼ ਦੇ ਦਿੰਦੇ ਜੀ।
ਠੀਕ ਹੈ ਜੀ, 10 ਕੁ ਰੁਪਏ ਲਾ ਲਓ ਵੀ ਚਲਾ ਲਾ ਲਓ ਜੀ, ਆਪਾਂ ਵੀ
100 ਕੁ ਰੁਪਏ ਮਗਰ 10 ਕੁ ਰੁਪਏ ਤਾਂ ਜੀ ਕੋਈ ਬਾਹਲੇ ਨਹੀਂ।
ਬਾਹਲੇ ਨਹੀਂ ਹੈਗੇ। ਵੀ ਕਹਿਣ ਦਾ ਭਾਵ ਵੀ ਜੇ ਤੁਹਾਨੂੰ ਛੇਤੀ ਕਿ ਨਾ ਲਵੋ ਆਪਣੇ ਪਿੰਡਾਂ ਦੇ ਚ, ਆਮ ਪਿੰਡਾਂ ਦੇ ਵਿੱਚੋਂ ਕਿਹੜਾ ਆਪਣੇ ਲਵੇ ਲਾਉਣੇ ਪਿੰਡ ਨੇ ਆਪਣੇ ਉਰੇ ਝਾੜੋਂ ਦੇ ਲਵੇ ਲਾਉਣੇ। ਚਲੋ ਬਾਹਰੋਂ ਤਾਂ ਬੰਦਾ ਨਹੀਂ ਆ ਸਕਦਾ ਵੀਡੀਓ ਦੇਖ ਕੇ, ਕਿਹੜਾ ਬੰਦਾ ਆਪਣਾ ਲਵੋ ਲਾਉਣੋਂ ਉਰੇ ਝਾੜੋਂ ਦੇ ਲਵੇ ਪਿੰਡ 1500, 15 ਕਿਲੋਮੀਟਰ ਤੋਂ ਜਾਂ 20 ਕਿਲੋਮੀਟਰ ਤੋਂ ਲਵੇ ਲਾਉਣੇ ਨੇ ਆਸ-ਪਾਸ ਦੇ ਵਿੱਚ, ਉਰੋਂ ਬਾਈ ਤੁਸੀਂ ਦਵਾਈ ਲਿਜਾ ਸਕਦੇ ਹੋ। ਕਿੱਥੋਂ, ਕਿਹੜੇ ਪਿੰਡ ਤੋਂ ਨੇ ਜੀ ਆਪਾਂ?
ਪਿੰਡ ਧਨੌਲਾ ਜੀ ਆਪਣਾ।
ਪਿੰਡ ਧਨੌਲੇ ਤੋਂ ਜੀ। ਠੀਕ ਹੈ ਜੀ। ਕਿਵੇਂ ਹੁਣ ਕੋਈ ਮੱਝਾਂ, ਗਾਵਾਂ, ਕੁੱਤਿਆਂ ਦੀ ਦਵਾਈ ਸਾਰੀ ਮਿਲਦੀ ਹੈ ਜੀ?
ਸਾਰੀ ਮਿਲ ਜਾਂਦੀ ਹੈ।
ਠੀਕ ਹੈ ਜੀ। ਲਓ ਬਾਈ ਜੀ, ਤੁਸੀਂ ਵੀ ਜ਼ਰੂਰ ਆਉਣਾ ਗਾ। ਜੇਕਰ ਕੋਈ ਕਿਸੇ ਆਪਾਂ ਡੰਗਰ ਪਸ਼ੂ ਘਰੇ ਰੱਖਦੇ ਆ, ਆਪਾਂ ਨੂੰ ਦਵਾਈ ਨਹੀਂ ਮਿਲਦੀ, ਆਪਾਂ ਡਾਕਟਰ ਸਾਹਿਬ ਤੋਂ ਦਵਾਈ ਲਿਜਾ ਸਕਦੇ ਹਾਂਗੇ। ਠੀਕ ਹੈ ਜੀ। ਤੁਸੀਂ ਇਹ ਗੱਲਾਂ ਦਾ ਵੀਰੇ ਨੋਟ ਰੱਖਣਾ, ਧਿਆਨ ਕਰਕੇ ਗੱਲਾਂ ਦਾ ਧਿਆਨ ਕਰਨਾ ਗਾ। ਦਵਾਈ ਤੁਹਾਡੀ ਘਰੇ ਹੋਊਗੀ ਤਾਂ ਤੁਹਾਡਾ ਡੰਗਰ ਪਸ਼ੂ ਲੋਟ ਹੋਊਗਾ। ਠੀਕ ਹੈ ਜੀ। ਕੀ ਗੱਲ ਹੁਣ ਦਵਾਈ ਬੂਟੀ ਤੋਂ ਬਿਨਾਂ ਬਾਈ ਜੀ ਆਪਣਾ ਡੰਗਰ ਪਸ਼ੂ ਤੰਗ ਹੋ ਕੇ ਡੈੱਡ ਹੋ ਜਾਂਦਾ ਗਾ। ਇਹ ਗੱਲਾਂ ਤੁਸੀਂ ਨੇ ਰੱਖਣਾ ਧਿਆਨ। ਧੰਨਵਾਦ ਬਾਈ ਜੀ।